ਫਿਰ ਜਦੋਂ ਆਪਾਂ ਇਹ ਚੀਜ਼ਾਂ ਮੰਗਦੇ ਆਂ, ਫਿਰ ਉਹ ਕਹਿੰਦੇ ਨੇ ਹੁਣ ਅੜਿੱਕੇ ਆ ਗਏ, ਫਿਰ ਉਹ ਕੰਮ ਕਰਾਉਂਦੇ ਨੇ। ਤੇ ਪੰਜਾਬ ਨੂੰ ਬਰਬਾਦ ਤਾਂ ਉਹਨਾਂ ਨੇ, ਆਹ ਤੁਹਾਡੀਆਂ ਜ਼ਮੀਨਾਂ ਵੀ ਖਤਮ ਕਰਨ ਤੇ ਤੁੱਲ ਪਈ ਉਹ। ਇੰਨੀਆਂ ਸੜਕਾਂ ਦੀ ਲੋੜ ਹੈਗੀ ਹੈ? ਦੱਸੋ ਤੁਸੀਂ, ਸ਼ਹਿਰ ਵਧਾ ਕੇ ਜ਼ਮੀਨ ਖਤਮ ਕਰਤੀ। ਮੈਂ ਬਹੁਤ ਥਾਵਾਂ ਤੇ ਕਹਿ ਕੇ ਹਟਿਆ ਕਿ ਐਗਰੀਕਲਚਰ ਲੈਂਡ 20 ਸਾਲ ਦੇ ਬਾਅਦ ਤੁਸੀਂ ਲਾਹੌਰ ਤੋਂ ਜਾ ਕੇ ਰੋਟੀ ਮੰਗਣੀ, ਤੁਹਾਡੇ ਕੋਲ ਜ਼ਮੀਨ ਹੀ ਨਹੀਂ ਰਹਿਣੀ। ਕਹਿੰਦੇ ਜੀ 20 ਮਿੰਟ ਪਹਿਲੋਂ ਮੋਗੇ ਚਲੇ ਜਾਵਾਂਗੇ ਜੀ, ਇੱਕ ਸੜਕ ਕੱਢ ਦਿਓ। ਇੱਕ ਸੜਕ ਤੇ 20-25 ਹਜ਼ਾਰ ਏਕੜ ਜ਼ਮੀਨ ਜਾਂਦੀ। ਪਟਿਆਲੇ ਤੋਂ ਲੈ ਕੇ ਚੰਡੀਗੜ੍ਹ ਤੱਕ ਐਗਰੀਕਲਚਰ ਲੈਂਡ ਖਤਮ ਹੈ। ਬਠਿੰਡੇ ਸ਼ਹਿਰ ਦੇ ਵਿੱਚ 2-3 ਸਾਲ ਦੇ ਵਿੱਚ 2000 ਏਕੜ ਤੋਂ ਵੱਧ ਜ਼ਮੀਨ ਖਤਮ ਹੋ ਚੁੱਕੀ। ਜਦੋਂ ਤੁਸੀਂ ਡੇਲੀ 12,000 ਕੁਛ ਪਿੰਡ ਨੇ, ਜੇ ਅਸੀਂ ਇੱਕ ਪਿੰਡ 'ਚ ਕਿੱਲਾ ਵੀ ਖਰਾਬ ਕਰੀਏ ਤਾਂ 12,000 ਕਿੱਲਾ ਤਾਂ ਅਸੀਂ ਆਪ ਹੀ ਖਰਾਬ ਕਰ ਦੇਣਾ। ਜ਼ਮੀਨ ਦੇ ਨਾਲ ਸਾਡੀ ਹੋਂਦ ਹੈ। ਤੇ ਹਕੂਮਤ ਨੂੰ ਪਤਾ ਕਿ ਜੇ ਜ਼ਮੀਨ ਖਤਮ ਕਰ ਦਿਓਗੇ ਤੇ ਇਹ ਆਪਣੇ ਆਪ ਖਤਮ ਹੋਣ।
ਆਪੇ ਟਿਫਨ ਚੱਕਣਗੇ।
ਆਪੇ ਚੁੱਕ ਕੇ ਚਲੇ ਜਾਣਗੇ।
ਅਸਲ ਵਿੱਚ ਟਿਫਨ ਚੁਕਾਉਣੇ ਚਾਹੁੰਦੇ ਆ। ਆਹ ਬਾਈ ਵਾਲੀ ਗੱਲ।
ਲੁਧਿਆਣੇ ਦੇ ਅੰਦਰ ਕਿੰਨੇ ਪਿੰਡ ਆਏ, ਸਾਨੂੰ ਫਾਇਦਾ ਕੀ ਹੋਇਆ? ਕੋਈ ਫਾਇਦਾ ਹੋਇਆ ਸਾਨੂੰ?
ਨਹੀਂ।
ਹਕੂਮਤ ਇਹ ਨਹੀਂ ਸੋਚਦੀ ਕਿ ਪੰਜਾਬ ਤੇ ਹਰਿਆਣਾ ਦੋ ਸਟੇਟਾਂ ਨੇ ਜਿੱਥੋਂ 90% ਰੋਟੀ ਆਉਂਦੀ ਹੈ, ਦੂਜੀਆਂ ਸਟੇਟਾਂ ਮਾਈਨਸ ਜਾ ਰਹੀਆਂ, ਉਹ ਆਪਦੀ ਸਟੇਟ ਦੀ ਰੋਟੀ ਪੂਰੀ ਨਹੀਂ ਕਰਦੀ। ਤੇ ਦਿੱਲੀ ਜਿਹੜੀ ਦੋਨੋਂ ਸਟੇਟਾਂ ਦੀ ਐਗਰੀਕਲਚਰ ਲੈਂਡ ਖਤਮ ਕਰ ਰਹੀ ਹੈ। ਤੇ ਇਦੂੰ ਤੇ ਮੂਰਖ ਕੌਣ ਹੋਣਗੇ?